ਦੋਸਤੋ, ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਦੂਰੋਂ ਦੂਰੋਂ ਲੋਕ ਟਰੈਕਟਰ ਲੈ ਕੇ ਆਉਂਦੇ ਆ ਤੇ ਟਰੈਕਟਰ ਦਾ ਕੰਮ ਕਰਾਉਣਾ ਹੋਵੇ, ਖਾਸ ਤੌਰ ਤੇ ਟਰੈਕਟਰ ਦੀਆਂ ਬ੍ਰੇਕਾਂ ਪਵਾਉਣੀਆਂ ਹੋਣ ਤਾਂ ਉਹ ਕਿਸਾਨ ਇਸ ਜਗ੍ਹਾ ਤੇ ਆਉਂਦੇ ਆ। ਨਾ ਕਿਸਾਨ ਦੂਰੀ ਵੇਖਦਾ ਵੀ ਕਿੰਨੀ ਕੁ ਦੂਰ ਪੈਂਦੀ ਹੈ ਦੁਕਾਨ ਤੇ ਨਾ ਕੁਝ ਹੋਰ, ਉਹ ਸਿਰਫ ਕੰਮ ਕਰਾਉਣ ਲਈ ਇਸ ਜਗ੍ਹਾ ਤੇ ਆਉਂਦੇ ਆ। ਤੇ ਇਹ ਵਰਕਸ਼ਾਪ ਗੁਰੂ ਨਾਨਕ tractor workshop ਸਥਿਤ ਹੈ ਮਲੋਟ ਮੁਕਤਸਰ ਰੋਡ ਤੇ ਪਿੰਡ ਔਲਖ ਵਿੱਚ, ਜਿੱਥੇ ਮਾਹਰ ਨੇ ਇਹ ਮਿਸਤਰੀ। ਫੋਰਡ ਦੀਆਂ ਹੋਣ ਭਾਵੇਂ ਉਨਾਹਠ ਗਿਆਰਾਂ ਦੇ ਹੋਣ, ਬ੍ਰੇਕਾਂ ਜਿਹੜੀਆਂ ਉਹ ਇਹੀ ਪਾ ਸਕਦੇ ਆ ਤੇ ਇਹਨਾਂ ਦੀਆਂ ਪਾਈਆਂ ਬ੍ਰੇਕਾਂ ਉਮਰ ਭਰ ਕਹਿੰਦੇ ਖਰਾਬ ਨਹੀਂ ਹੁੰਦੀਆਂ। ਤੇ ਜੇਕਰ ਕੋਈ ਮਾੜਾ ਮੋਟਾ ਨੁਕਸ ਪੈ ਵੀ ਜਾਵੇ ਤਾਂ ਵੀ ਇਹੀ ਜਿਹੜੇ ਉਹ ਠੀਕ ਕਰਦੇ ਆ। ਅਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਵੀ ਟਰੈਕਟਰ ਕਿੰਨੇ ਖੜ੍ਹੇ ਹੈ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਔਲਖ ਤੇ, ਜਿੱਥੇ ਪਿੰਦਰ ਮਿਸਤਰੀ ਜਿਹੜਾ ਹੁਣ ਤੀਜੀ ਪੀੜ੍ਹੀ ਹੈ, ਇਹਨਾਂ ਦੀ ਤੀਜੀ ਪੀੜ੍ਹੀ ਹੈ ਜਿਹੜੀ ਉਹ ਕੰਮ ਕਰ ਰਹੀ ਹੈ। ਇਸ ਵਰਕਸ਼ਾਪ ਦੇ ਵਿੱਚ ਪੰਜਾਬ ਤੋਂ ਇਲਾਵਾ ਬਾਹਰਲੇ ਸੂਬਿਆਂ ਦੀ ਗੱਲ ਕਰੀਏ ਤਾਂ ਕਰੀਬ ਹਜ਼ਾਰ ਪੰਦਰਾਂ ਸੌ ਕਿਲੋਮੀਟਰ ਦੀ ਦੂਰੀ ਤੋਂ ਟਰੈਕਟਰ ਕੰਮ ਕਰਾਉਣ ਵਾਸਤੇ ਆਉਂਦੇ ਆ। ਕੰਮ ਤਾਂ ਬੇਸ਼ੱਕ ਟਰੈਕਟਰ ਦੀ ਮੁਰੰਮਤ ਦਾ ਸਾਰਾ ਹੀ ਕੀਤਾ ਜਾਂਦਾ ਹੈ, ਪਰ ਖਾਸ ਤੌਰ ਤੇ ਇੱਥੇ ਜਿਹੜੀਆਂ ਬ੍ਰੇਕਾਂ ਉਹ ਭਾਵੇਂ ਫੋਰਡ ਦੀਆਂ ਹੋਣ ਭਾਵੇਂ ਉਨਾਹਠ ਗਿਆਰਾਂ ਦੀਆਂ, ਉਹ ਇਸ ਜਗ੍ਹਾ ਤੇ ਆ ਕੇ ਜਿਹੜੀਆਂ ਉਹ ਪਾਉਂਦੇ ਆ। ਨਵੀਆਂ ਜਿਹੜੀਆਂ ਬ੍ਰੇਕਾਂ ਆਪਣੇ ਆਪ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਇੱਥੇ, ਤੇ ਉਹ ਬ੍ਰੇਕਾਂ ਜਿਹੜੀਆਂ ਉਹ ਏ ਬੀ ਐਸ ਬ੍ਰੇਕਾਂ ਆਪਾਂ ਕਹਿ ਦਈਏ ਵੀ ਉਹਦੀ ਵੀ ਢੂਈ ਭੰਨਦੀਆਂ। ਤਾਂ ਤੁਸੀਂ ਵੀ ਇਸ ਜਗ੍ਹਾ ਤੇ ਆ ਕੇ ਪਤਾ ਕਰ ਸਕਦੇ ਹੋ ਤੇ ਆਪਦੇ ਜਿਹੜੇ ਟਰੈਕਟਰ ਹੈ ਉਹਨਾਂ ਦੀਆਂ ਬ੍ਰੇਕਾਂ ਜਿਹੜੀਆਂ ਉਹ ਪਵਾ ਸਕਦੇ ਹੋ, ਜਾਂ ਟਰੈਕਟਰ ਠੀਕ ਕਰਾਉਣਾ ਹੋਵੇ ਤਾਂ ਉਹ ਵੀ ਕਰਵਾ ਸਕਦੇ ਹੋ। ਦੂਰ ਦੂਰ ਤੱਕ ਇਸ ਮਿਸਤਰੀ ਦਾ ਨਾਮ ਬੋਲਦਾ। ਹਜ਼ਾਰ ਤੋਂ ਪੰਦਰਾਂ ਸੌ ਕਿਲੋਮੀਟਰ ਦੀ ਦੂਰੀ ਤੋਂ ਟਰੈਕਟਰ ਇੱਥੇ ਠੀਕ ਹੋਣ ਵਾਸਤੇ ਤੇ ਬ੍ਰੇਕਾਂ ਵਾਸਤੇ ਆਉਂਦੇ ਆ। ਜੇ ਮਾਹਿਰ ਦੀ ਗੱਲ ਕਰੀਏ ਤਾਂ ਇਹ ਉਨਾਹਠ ਗਿਆਰਾਂ ਤੇ ਫੋਰਡ ਦੇ ਜਿਹੜੇ ਬ੍ਰੇਕ ਹੈ ਉਹਦੇ 'ਚ ਮਾਹਰ ਨੇ, ਤੇ ਦੂਰੋਂ ਦੂਰੋਂ ਲੋਕ ਇੱਥੇ ਬ੍ਰੇਕਾਂ ਪਵਾਉਣ ਵਾਸਤੇ ਆਉਂਦੇ ਆ ਤੇ ਖੁਦ ਹੀ ਬ੍ਰੇਕਾਂ ਜਿਹੜੀਆਂ ਤਿਆਰ ਕਰਦੇ ਆ। ਤੇ ਇਹਨਾਂ ਦੀਆਂ ਬ੍ਰੇਕਾਂ ਜਿਹੜੀਆਂ ਉਹ ਏ ਬੀ ਐਸ ਦੀਆਂ ਵੀ ਜਿਹੜੀਆਂ ਢੂਈ ਭੰਨਦੀਆਂ ਨਜ਼ਰ ਆਉਂਦੀਆਂ। ਜਿਹੜਾ ਵੀ ਇੱਕ ਵਾਰੀ ਇਹਨਾਂ ਤੋਂ ਕੰਮ ਕਰਾ ਕੇ ਜਾਂਦਾ ਉਹ ਫਿਰ ਹੋਰ ਕਿਸੇ ਮਿਸਤਰੀ ਕੋਲੇ ਨਹੀਂ ਜਾਂਦਾ। ਇਹ ਵੀ ਗੱਲ ਜਿਹੜੀ ਸਾਹਮਣੇ ਆਈ ਹੈ। ਪਿੰਦਰ ਮਿਸਤਰੀ ਜਿਹੜਾ ਹੁਣ ਹੈ ਤਾਂ ਇਹਨਾਂ ਦੇ ਪਹਿਲਾਂ ਦਾਦਾ ਜੀ ਇਹ ਕੰਮ ਕਰਦੇ ਸੀ, ਪੰਜਾਹ ਸੱਠ ਸਾਲ ਉਹਨਾਂ ਨੇ ਕੰਮ ਕੀਤਾ, ਫਿਰ ਪਿਤਾ ਜੀ, ਤੇ ਹੁਣ ਇਹਨਾਂ ਨੇ ਜਿਹੜੀ ਇਹ ਵਰਕਸ਼ਾਪ ਹੈ ਉਹ ਸੰਭਾਲੀ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਟਰੈਕਟਰ ਦੇਖ ਸਕਦੇ ਹੋ ਕਿੰਨੇ ਆ ਜਿਹੜੇ ਉਹ ਵਰਕਸ਼ਾਪ ਦੇ ਵਿੱਚ ਖੜ੍ਹੇ ਹੈ, ਤੇ ਲਗਾਤਾਰ ਇੱਥੇ ਟਰੈਕਟਰਾਂ ਦਾ ਮੇਲਾ ਲੱਗਿਆ ਹੁੰਦਾ, ਐਂ ਲੱਗਦਾ ਜਿਵੇਂ ਮੰਡੀ ਲੱਗੀ ਹੋਵੇ, ਪਰ ਇੱਥੇ ਟਰੈਕਟਰ ਕੰਮ ਕਰਾਉਣ ਵਾਸਤੇ ਆਏ ਹੁੰਦੇ ਆ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਤੁਹਾਡਾ ਸਾਰਿਆਂ ਦਾ ਧੰਨਵਾਦ।